ਦੀ ਅਪਾਰ ਬਖਸ਼ਿਸ਼ ਦੇ ਨਾਲ ਅੰਮ੍ਰਿਤਮਈ ਬਾਣੀ ਦੀਆਂ ਦਾਤਾਂ ਸਾਨੂੰ ਪ੍ਰਾਪਤ ਹੋਈਆਂ ਨੇ। ਤੇ ਜੋ ਅਸੀਂ ਬਾਣੀ ਦਾ ਆਨੰਦ ਮਾਣ ਰਹੇ ਸਾਂ, ਹੁਣ ਜੋ ਲੜੀਵਾਰ ਵਿਚਾਰ ਚੱਲ ਰਹੀ ਹੈ, ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਜੀਵਨ ਦੇ ਵਿੱਚ ਜੋ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਜੋ ਅਲੱਗ ਵਿਛੜ ਗਏ ਨੇ, ਗੰਗੂ ਦੇ ਘਰ ਉਹਨਾਂ ਨੇ ਵਿਸਰਾਮ ਕੀਤਾ ਤੇ ਉਹਨਾਂ ਦਾ ਜੋ ਜੇਵਰ ਦਾ ਡੱਬਾ, ਮੋਹਰਾਂ ਦਾ ਝੋਲਾ ਉਹਨੇ ਚੁਰਾ ਲਿਆ। ਜਦੋਂ ਅਲ ਕਿੱਸਾ ਜਬ ਸਵੇਰ ਕੋ ਜਾਗੀ ਗੁਰੂ ਕੀ ਮਾਂ, ਕੀ ਵੇਖਦੀ ਹੈ, ਰੱਖੇ ਹੋਏ ਖਜ਼ਾਨਾ ਕਾ ਪਾਇਆ ਨਾ ਕੁਛ ਨਿਸ਼ਾਨ। ਗੰਗੂ ਸੇ ਬੋਲੀ, ਲੇਤਾ ਹੈ ਕਿਉਂ ਸਭ ਰੁਪਏ ਕਸਾਂ? ਜ਼ਰ ਲੈ ਗਿਆ ਉਠਾ ਕੇ ਤੂੰ ਐ ਜਿਸਤ ਰੂ ਕਹਾਂ। ਬਿਹਤਰ ਥਾ ਮਾਂਗ ਲੇਤਾ ਤੂੰ ਹਮਸੇ ਤਮਾਮ ਮਾਲ। ਕਹਿੰਦੇ ਜਦੋਂ ਤੈਨੂੰ ਲੋੜ ਸੀ ਤੂੰ ਸਾਡੇ ਤੋਂ ਮੰਗ ਲੈਨੋ, ਲੇਕਿਨ ਹੁਆ ਚੁਰਾਨੇ ਸੇ ਤੂੰ ਪਰ ਹਰਾਮ ਮਾਲ। ਤੇ ਕਹਿੰਦੇ ਨੇ, ਜਿਸ ਘਰ ਕਾ ਤੂੰ ਗ਼ੁਲਾਮ ਥਾ ਉਸ ਸੇ ਦਗਾ ਕੀਆ, ਲਾਕਰ ਘਰ ਮੈਂ ਕਾਮ ਇਹ ਕਿਆ ਬੇਵਫ਼ਾ ਕੀਆ। ਮਾਤਾ ਹੂੰ ਕਲਗੀਧਰ ਕੀ, ਤੁਝੇ ਕਿਆ ਖ਼ਬਰ ਨਾ ਥੀ, ਤੇਰੀ ਤਰ੍ਹਾਂ ਤੋ ਮੁਝਕੋ ਜਰਾ ਹਿਰਸ ਜਰਾ ਨਾ ਥੀ। ਤੇ ਇਕਰਾਰ ਕਰ ਲੋ ਆਪਣੀ ਖਤਾ ਤੂੰ ਅਗਰ ਕਭੀ। ਕਹਿੰਦੇ ਨੇ ਕਿ ਤੂੰ ਇਹ ਗੱਲ ਨੂੰ ਜੇ ਮੰਨ ਲਵੇਂ ਆਪਣੇ ਇਸ ਪਾਪ ਨੂੰ, ਤੇ ਹਮ ਬਖਸ਼ ਦੇਂਗੇ ਸ਼ੌਕ ਸੇ ਸਭ ਮਾਲੋ ਜ਼ਰ ਅਭੀ। ਕਹਿੰਦੇ ਨੇ ਅਸੀਂ ਸਾਰਾ ਸਾਰਾ ਜਿਹੜਾ ਸਮਾਨ ਤੈਨੂੰ ਅਸੀਂ ਦੇ ਦੇਵਾਂਗੇ, ਲਵਾਂਗੇ ਨਹੀਂ, ਪਰ ਤੂੰ ਆਪਣੀ ਗੱਲ ਨੂੰ ਮੰਨ। ਹਮ ਬਖਸ਼ ਦੇਂਗੇ। ਉਪਦੇਸ਼ ਮਾਤ ਗੁਜਰੀ ਕਾ ਸੁਨ ਕਰ ਵੋ ਬੇਹਯਾ, शर्मिंदा होने की जगह चिल्ला के लगा, कहने लगा। ਹੁਣ ਕਹਿੰਦੇ ਨੇ, बकता था, शर्मिंदा होने की जगह चिल्लाने लग गया। बकता था जोर जोर से, देखो गजब है क्या, तुमको पनाह देने की क्या यही थी सज़ा। ਤੇ फिरते हो, ਹੁਣ ਉਹ ਮਾਤਾ ਜੀ ਨੂੰ ਕਹਿ ਰਹੇ ਨੇ, ਸਤਿਕਾਰ ਵੀ ਭੁੱਲ ਗਏ। फिरते हो जान छुपाए, ਕਹਿੰਦੇ ਤੁਸੀਂ ਜਾਨ ਛੁਪਾਏ ਫਿਰਦੇ ਹੋ। फिरते हो जान छुपाए हुए खुद नवाब से, कहते हो मुझको चोर, ये फिर किस हिसाब से। ਤੇ ਮਾਤਾ ਜੀ ਕਹਿੰਦੇ ਨੇ ਵੀ ਚੋਰ ਤਾਂ ਤੁਸੀਂ ਹੋ, ਲੁਕਦੇ ਫਿਰਦੇ ਹੋ, ਤੇ ਮੈਂ ਕਿਵੇਂ ਚੋਰ ਹੋ ਸਕਦਾ? फिर चुपचाप घर से चल दिया, फिर वो निमक हराम पहुंचा वो इस जगह पे मोरिंडा था जिसका नाम। ਤੇ मुखबर वहाँ नवाब के रखे थे कुछ क़याम। ਤੇ मतलब था जिसका घर मेरे, ਕਹਿੰਦੇ ਨੇ मतलब था जिसका घर मेरे सतगुर के लाल हैं। ਕਹਿੰਦੇ ਨੇ ਜਿਹਨੂੰ ਤੁਸੀਂ ਲੱਭਦੇ ਫਿਰਦੇ ਨਾ, ਤਾਂ ਮੇਰੇ ਘਰ ਨੇ ਸਤਿਗੁਰੂ ਦੇ ਲਾਲ। जिनके पकड़ने के सभी ख्वाहां कमाल हैं। ਤੇ ਕਹਿੰਦੇ ਨੇ ਹਰੇਕ ਮਨੁੱਖ ਉਹਨੂੰ ਫੜਨਾ ਚਾਹੁੰਦਾ ਹੈ। ਅਲਕਿੱਸਾ ਲੈ ਕੇ ਸਾਥ ਉਹ ਜਸੂਸ ਆ ਗਿਆ, पकड़ाने शाहज़ादे को मनहूस आ गया। बच्चे जिन्होंने आके गिरफ्तार कर लिए, सरहंद साथ चलने को तैयार कर लिए। ਤੇ ਕਹਿੰਦੇ ਨੇ ਪੀਨਸ ਥੀ ਪਾਲਕੀ ਥੀ ਨਾ ਹੋਂਦ ਹਮਾਰੀ ਥੀ। ਤੇ ਕਹਿੰਦੇ ਨੇ ਕੋਈ ਪਾਲਕੀ ਲੈ ਕੇ ਨਹੀਂ ਆਏ ਸੀ ਮਾਤਾ ਤੇ ਬੱਚਿਆਂ ਵਾਸਤੇ। ਤੇ ਕੀ ਸੀ? बदबख्त लाए बैल की गाड़ी सवारी थी। ਸਰਹੰਦ, ਹੁਣ ਅੱਗੇ ਲੈ ਜਾਂਦੇ ਨੇ ਸਰਹੰਦ। सरहंद जाके पहुंचे हजार इख्तियार से, दो चार गए जब हुए ज़ालिम नवाब से। कमबख्त देखते ही ये बोला एतबार से, फिलहाल इनको कैद में रखो अजाब से। ਤੇ ਕਹਿੰਦੇ ਨੇ ਹੁਣ ਇਹਨਾਂ ਨੂੰ ਕੈਦ ਦੇ ਵਿੱਚ ਰੱਖੋ ਤੇ ਫਿਰ ਸਵੇਰੇ ਇਹਨਾਂ ਦੇ ਨਾਲ ਗੱਲ ਕਰਾਂਗੇ। ਗੁੰਬਦ ਥਾ ਜਿਸ ਮਕਾਮ ਹੈ, ਉਹ ਗੁੰਬਦ ਬਣਿਆ ਹੋਇਆ ਸੀ ਜਿੱਥੇ ਉਹਨਾਂ ਨੂੰ ਰੱਖਿਆ ਗਿਆ, ਹੁਣ ਵੀ ਉਹਦੀ ਨਿਸ਼ਾਨੀ ਹੈ। ਤੇ ਮੁਕੱਦ ਹਜ਼ੂਰ ਥੇ, दो चांद एक बुर्ज में रखते ज़रूर थे। ਹੁਣ ਅੱਗੇ ਸਤਿਗੁਰੂ, ਅੱਗੇ ਉਹ ਕਵੀ ਜੀ ਕਹਿੰਦੇ ਨੇ ਕਿ कैद बला में तीसरा दिन था जनाब को। ਇਸੇ ਤਰ੍ਹਾਂ ਪੇਸ਼ੀ ਹੁੰਦੀ ਰਹੀ ਤੇ 3 ਦਿਨ ਲੰਘ ਗਏ। ਇਸ ਰੋਜ਼ ਸੁੱਚਾ ਨੰਦ ਇਹ ਬੋਲਾ ਨਵਾਬ ਕੋ। ਤੇ ਉਹ ਕਈ ਵਾਰਾਂ ਉਹਨਾਂ ਦੇ ਨਾਲ ਗੱਲਬਾਤ ਹੁੰਦੀ ਰਹੀ, ਉਹ ਫਤਿਹ ਬੁਲਾਉਂਦੇ ਰਹੇ, ਕਚਹਿਰੀ ਵਿੱਚ ਜਾ ਕੇ ਗੱਲਾਂ ਕਰਦੇ ਰਹੇ, ਆਪੋ ਆਪਣੇ ਵਿਚਾਰ ਸਾਰੇ ਦਿੰਦੇ ਨੇ। ਤੇ ਫਿਰ ਵੀ ਕਿੰਨਾ ਵੀ ਜ਼ਾਲਮ ਹੋਵੇ ਤੇ ਸੀਨੇ ਦੇ ਵਿੱਚ ਦਿਲ ਹੁੰਦਾ। ਤੇ ਇਸ ਮੌਕਾ ਨੂੰ ਤਾੜਦੇ ਹੋਏ ਸੁੱਚਾ ਨੰਦ ਨੇ ਕਿ ਇਸ ਰੋਜ਼ ਸੁੱਚਾ ਨੰਦ ਇਹ ਬੋਲਾ ਨਵਾਬ ਕੋ, ਮੰਗਵਾ ਕੇ ਕਲਗੀਧਰ ਕੇ ਪਿਸਰ ਇੰਤਕਾਮ ਲੋ। ਕਹਿੰਦੇ ਆਪਣਾ ਬਦਲਾ ਲੈ ਲਓ ਉਹਦੇ ਬੱਚਿਆਂ ਨੂੰ ਬੁਲਾ ਕੇ। मासूम इन्हें समझने के दया से ना काम लो। ਕਹਿੰਦੇ ਨੇ ਇਹਨਾਂ ਨੂੰ ਮਾਸੂਮ ਸਮਝ ਕੇ ਤੇ ਇਹਨਾਂ ਉੱਤੇ ਦਇਆ ਨਾ ਕਰੋ। बोला वो सुच्चा नंद से, ले आओ इन्हें ਸ਼ਿਤਾਬ। ਹੁਣ ਵਜ਼ੀਰ ਖਾਂ ਕਹਿੰਦਾ ਵੀ ਇਹਨੂੰ ਛੇਤੀ ਲਿਆਓ। ਗੋਬਿੰਦ ਨੇ ਗਵਾ ਦਿਆ ਸਭ ਮੇਰਾ ਰੋਹਬ ਦਾਬ। ਕਹਿੰਦੇ ਨੇ ਮੇਰਾ ਇਲਾਕੇ ਵਿੱਚ ਰੋਹਬ ਦਾਬ ਸੀ ਵੀ ਇਹਨਾਂ ਦੇ ਪਿਤਾ ਨੇ ਮੇਰਾ ਸਾਰਾ ਮਿੱਟੀ ਵਿੱਚ ਮਿਲਾ ਦਿੱਤਾ। राजों के साथ मेरी भी मट्टी हुई खराब, दुश्मन के बच्चे कत्ल करूंगा जरूर मैं, कहने पर तेरे आज चलूंगा जरूर मैं। ਤੇ ਫਿਰ ਉਹ ਸਿਪਾਹੀ ਲੈਣ ਵਾਸਤੇ ਆ ਜਾਂਦੇ ਨੇ। ਤੇ ਮਾਤਾ ਨੇ ਜੋ ਉਸ ਵੇਲੇ ਤਿਆਰੀ ਕੀਤੀ, ਵਲਵਲਾ ਸੀ, ਕਵੀ ਨੇ ਬਿਆਨ ਕੀਤਾ, ਕਹਿਣ ਲੱਗੇ, जाने से पहले आओ गले से लगा तो लूं, केसों को कंघी कर दूं, जरा मुंह धुला तो लूं, प्यारे सरों पर, ਸਰੋਂ ਦਾ ਭਾਵ ਸਿਰ, प्यारे सरों पर नन्ही सी कलगी सजा तो लूं, मरने से पहले तुमको दूल्हा बना तो लूं। ਫਿਰ ਅੱਗੇ ਕਹਿੰਦੇ ਨੇ ਕਿ ਜਦੋਂ ਤਿਆਰੀ ਕਰਕੇ ਤੇ ਉਹਨਾਂ ਨੂੰ ਕਚਹਿਰੀ ਵਿੱਚ ਭੇਜਿਆ ਤੇ ਇੱਕ ਦਰਵਾਜ਼ਾ ਬੰਦ ਸੀ ਤੇ ਇੱਕ ਤਾਕੀ ਸੀ ਤੇ ਉਹਦੇ ਵਿੱਚੋਂ ਦੀ ਲੰਘਣਾ ਸੀ ਤੇ ਸਾਹਿਬਜ਼ਾਦੇ ਨੇ ਪਹਿਲਾਂ ਆਪਣੇ ਪੈਰ ਲੰਘਾਏ, ਫਿਰ ਸਿਰ। ਤੇ ਉਹਨਾਂ ਸੋਚਿਆ ਵੀ ਇਹ ਨਿਉਂਦੇ ਤੇ ਹੈ ਨਹੀਂ ਤੇ ਇਸੇ ਤਰ੍ਹਾਂ ਸਿਰ ਝੁਕ ਜੂਗਾ, ਪਰ ਉਹ ਸਮਝਦਾਰ ਸੀ। ਉਹਨਾਂ ਜਾ ਕੇ ਕਚਹਿਰੀ ਦੇ ਵਿੱਚ ਜਦੋਂ ਫਤਿਹ ਬੁਲਾਈ, बच्चों का रोब छा गया हर एक मसीर पर, लर्ज़ सा पड़ गया था अमीरो वज़ीर पर।
ਤੇ ਜੋਗੀ ਅੱਲਾ ਯਾਰ ਖਾਨ ਨੇ ਕਿਹਾ ਕਿ ਜਦੋਂ ਉਹਨਾਂ ਨੇ ਫਤਿਹ ਬੁਲਾਈ ਤੇ ਇੱਕ ਵਾਰ ਸਾਰੇ ਕਚਹਿਰੀ ਦੇ ਵਿੱਚ ਮਾਤਮ ਜਿਹਾ ਛਾ ਗਿਆ ਤੇ ਸਾਰਿਆਂ ਦੇ ਮਨ ਦੇ ਵਿੱਚ ਇੱਕ ਡਰ ਪੈਦਾ ਹੋ ਗਿਆ, ਇੱਕ ਨਮੋਸ਼ੀ ਪੈਦਾ ਹੋ ਗਈ ਕਿ ਦੇਖੋ, ਇਹ ਛੋਟੇ ਛੋਟੇ ਬੱਚੇ, ਉਹ ਪਿਤਾ ਤਾਂ ਹੈ ਸੀ ਸੂਰਮਾ ਤੇ ਦੁਨੀਆ ਉਹਦੇ ਨਾਲ ਸੀ ਤੇ ਸਾਨੂੰ ਉਹਨੇ ਸਮਝਿਆ ਕੁਝ ਨਹੀਂ, ਪਰ ਉਹਨਾਂ ਦੇ ਜਿਹੜੇ ਬੱਚੇ ਆ ਉਹ ਵੀ ਸਾਨੂੰ ਸ਼ਰਮਿੰਦਾ ਕਰ ਰਹੇ ਨੇ। ਅਗਲਾ ਜਿਹੜਾ ਹਾਲ ਆ ਉਹ ਜਿਵੇਂ ਹੋਊਗਾ ਫਿਰ ਸੁਣਾਇਆ ਜਾਊਗਾ। ਇਹ ਸੀ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਪਰਿਵਾਰ ਜਿਹੜਾ ਵਿਛੜਿਆ ਹੋਇਆ ਵੱਖ-ਵੱਖ ਤਰੀਕਿਆਂ ਦੇ ਨਾਲ, ਜਿਹੜਾ ਕਸ਼ਟ ਸਹਿ ਰਹੇ ਨੇ। ਆਹੀ ਦਿਨ ਜਿਹੜੇ ਜਾ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਗੁਰੂ ਸਾਹਿਬ ਵੀ ਜਿਹੜੇ ਉਹ ਚਲ ਗਏ ਨੇ ਮਾਛੀ ਵਾਲੇ, ਉੱਥੇ ਜਾ ਕੇ ਉਹ ਅਗਲਾ ਜਿਹੜਾ ਪੜਾਅ ਸ਼ੁਰੂ ਕਰਦੇ ਨੇ। ਇੱਧਰ ਸਾਹਿਬ ਜਾਂਦੇ ਆ ਤੇ ਮਾਤਾ ਜੀ ਨੂੰ ਠੰਡੇ ਬੁਰਜ ਵਿੱਚ ਰੱਖ ਕੇ ਤੇ ਜੋ ਭੁੱਖੇ ਪਾਣੀ ਉਹਨਾਂ ਨੂੰ ਰੱਖਿਆ ਗਿਆ ਤੇ ਉਹ ਉੱਚੀ ਜਗ੍ਹਾ ਹੈ ਤੇ ਉਹਨਾਂ ਦਿਨਾਂ ਦੇ ਵਿੱਚ ਉੱਥੇ ਇੱਕ ਨਾਲ ਨਦੀ ਵਗਦੀ ਹੁੰਦੀ ਸੀ, ਹੁਣ ਤੇ ਸੁੱਕ ਗਈ ਹੈ, ਨੀਵੀਂ ਥਾਂ ਹੈ ਉੱਥੇ ਤੇ ਠੰਡਾ ਪਾਣੀ ਤੇ ਠੰਡੀ ਜਗ੍ਹਾ ਵਿੱਚ ਰੱਖਿਆ ਗਿਆ, ਇੰਨਾ ਕਸ਼ਟ ਦਿੱਤਾ ਗਿਆ। ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਬਾਣੀ ਦੇ ਨਾਲ ਮਾਤਾ ਜੀ ਜੁੜੇ ਤੇ ਅਕਾਲ ਪੁਰਖ ਦਾ ਜਾਪ ਕਰਦੇ ਹੋਏ ਬੱਚਿਆਂ ਨੂੰ ਗੋਦੀ ਵਿੱਚ ਲੈ ਕੇ ਤੇ ਇਸ ਨੂੰ ਜਰਿਆ ਤੇ ਆਤਮਿਕ ਸ਼ਾਂਤੀ ਦੇ ਨਾਲ ਇਸ ਵਿੱਚ ਫਤਿਹ ਪਾਈ। ਗੁਰਬਾਣੀ ਪੜ੍ਹਦਿਆਂ, ਇਤਿਹਾਸ ਪੜ੍ਹਦਿਆਂ ਬਿੰਦ ਪੋਲਾ ਹੋ ਜਾਂਦੀਆਂ ਨੇ, ਬਖਸ਼ ਲਵੋ। ਆਉਣ ਵਾਲੇ ਸਮੇਂ 'ਚ ਸੁਮੱਤ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।